ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਬਟ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਸਮੂਹ ਪੱਤਰਕਾਰ ਸਾਥੀਓ, ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਇੰਨੀ ਸੁਲਝੀ ਹੋਈ ਇੱਕ ਜਮਾਤ ਦੇ ਵਿੱਚ ਬੋਲਣ ਦਾ ਮੌਕਾ ਮਿਲ ਰਿਹਾ। ਪੱਤਰਕਾਰਤਾ ਕੋਈ ਮਜ਼ਾਕ ਨਹੀਂ। ਪੱਤਰਕਾਰ ਉਹ ਵੀ ਨੇ, ਗਾਂਹ ਕਰ ਲੈਂਦੇ, ਪੱਤਰਕਾਰ ਉਹ ਵੀ ਨੇ ਜਿਹੜੇ ਫੌਜ ਦੇ ਨਾਲ ਬਾਰਡਰ ਦੇ ਵਿੱਚ, ਬਾਰਡਰ ਲਾਈਨ ਦੇ ਵਿੱਚ, ਲੜਾਈ ਦੇ ਵਿੱਚ ਖਲੋ ਕੇ ਸਾਰੀਆਂ ਰਿਪੋਰਟਿੰਗ ਕਰਦੇ ਨੇ। ਪੱਤਰਕਾਰ ਕੋਈ ਛੋਟਾ ਖੇਲ ਨਹੀਂ ਹੈ। ਹਰ ਬੰਦੇ ਨਾਲ ਹਰ ਬੰਦੇ ਦੀ ਬੁਰਾਈ ਨੂੰ ਸਾਹਮਣੇ ਲਿਆਉਣਾ, ਨਵਾਂ ਮੁਸੀਬਤ ਗਲ ਪਾਉਣੀ ਕੋਈ ਔਖੀ ਗੱਲ ਨਹੀਂ। ਬਾਕੀ ਮੈਂ ਇਹ ਗੱਲ ਕਹਾਂਗਾ ਕਿ ਪੱਤਰਕਾਰ ਵੀ ਮਨੁੱਖ ਨੇ, ਪੱਤਰਕਾਰਾਂ ਦੀ ਵੀ ਆਪਣੀ ਜ਼ਿੰਦਗੀ ਹੈ, ਪੱਤਰਕਾਰਾਂ ਦੀਆਂ ਆਪਣੀਆਂ ਘਰੇਲੂ ਪ੍ਰੋਬਲਮ ਵੀ ਨੇ। ਇਹਦਾ ਇਹ ਮਤਲਬ ਨਹੀਂ ਕਿ ਉਹ ਆਪਣੀਆਂ ਪ੍ਰੋਬਲਮ ਨੂੰ ਕਿਤੇ ਜ਼ਾਹਰ ਨਹੀਂ ਕਰਨਗੇ, ਉਹਨਾਂ ਨੂੰ ਵੀ ਕਰਨਾ ਪੈਂਦਾ। ਭੋਪਾਲ ਸਾਹਿਬ ਨੇ, ਤਾਂ ਕੁਲਦੀਪ ਸਿੰਘ ਹੋਣੀ ਨੇ, ਮੈਨੂੰ ਇਹਨਾਂ ਪੰਜ ਚਾਰ ਪੱਤਰਕਾਰ ਹੋਰ ਮਿਲੇ ਨੇ ਜਿਨ੍ਹਾਂ ਦੀਆਂ ਆਪਣੀਆਂ ਨਿੱਜੀ ਪ੍ਰੋਬਲਮ ਨੇ ਵੀ ਅਸੀਂ ਉਹਨਾਂ ਦੇ ਉਹਨਾਂ ਦੇ ਬਾਰੇ ਵੀ ਲੜ ਰਹੇ ਹਾਂ, ਭਾਵੇਂ ਅਦਾਲਤਾਂ ਚੱਲ ਜਾਓ, ਭਾਵੇਂ ਕਿਤੇ ਚੱਲ ਜਾਓ। ਦੂਸਰੀ ਗੱਲ ਇਹ ਕਿਹਾ ਕਿ ਮੈਂ ਪੱਤਰਕਾਰ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਪੱਤਰਕਾਰਤਾ ਨੂੰ ਜਰਨਲਿਜ਼ਮ ਵੱਲ ਮੋੜਨ ਦੀ ਕੋਸ਼ਿਸ਼ ਕਰੋ। ਉਹ ਮੁੱਦੇ ਉਠਾਓ ਜਿਨ੍ਹਾਂ ਮੁੱਦਿਆਂ ਨੂੰ ਕੋਈ ਬੰਦਾ ਹੱਥ ਨਹੀਂ ਪਾ ਰਿਹਾ। ਮੈਂ ਭੋਪਾਲ ਸਾਹਿਬ ਨਾਲ ਗੱਲ ਕੀਤੀ ਸੀ, ਉਹ ਮੇਰੀ ਆਪਣੀ ਪਰਸਨਲ ਪ੍ਰੋਬਲਮ ਹੈ, ਪਰ ਮਤਲਬ ਉਹਦਾ ਇਹ ਮਤਲਬ ਨਹੀਂ ਕਿ ਉਹ ਮੇਰੀ ਪ੍ਰੋਬਲਮ ਕਿਸੇ ਇਸ ਕਾਰਨ ਕਰਕੇ ਹੈ ਕਿ ਮੈਂ ਪੜ੍ਹਿਆ ਲਿਖਿਆ, ਇਮੋਸ਼ਨਲ ਹਾਂ, ਆਪਣੇ ਪਰਿਵਾਰ ਨਾਲ ਅਟੈਚ ਹਾਂ। ਮੈਂ ਪ੍ਰਧਾਨ ਜੀ ਤੁਹਾਡੇ ਨੋਟਿਸ 'ਚ ਲਿਆਉਣੀ ਚਾਹੁੰਦਾ ਕਿ ਮੈਡੀਕਲ ਲਾਈਨ ਦੇ ਵਿੱਚ ਜਿੰਨਾ ਅੱਜ ਕ੍ਰਾਈਮ ਚੱਲ ਰਿਹਾ ਹੈ, ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿੰਨਾ ਸਰਕਾਰੀ ਅੱਤਵਾਦ ਚੱਲ ਰਿਹਾ ਹੈ, ਅਦਾਲਤਾਂ ਦੇ ਵਿੱਚ ਜਿੰਨੀ ਕਰਪਸ਼ਨ ਚੱਲ ਰਹੀ ਹੈ, ਤੁਹਾਡੇ ਨੋਟਿਸ 'ਚ ਹੋਏਗਾ ਕਿ ਪੰਦਰਾਂ ਕਰੋੜ ਰੁਪਈਆ ਇੱਕ ਆਨਰੇਬਲ ਹਾਈ ਕੋਰਟ ਦੇ ਜੱਜ ਦੇ ਘਰੋਂ ਸੜ ਜਾਵੇ ਸਾਡੇ ਸਾਡੇ ਲੋਕਾਂ ਦੇ ਵਿਸ਼ੇ ਇਹ ਨੇ। ਹੁਣ ਅਸੀਂ ਬਤੌਰ ਵਕੀਲ ਵਕਾਲਤ ਕਰਨ ਦੀ ਥਾਂ ਤੇ ਟੋਟੀ ਵੱਲ ਧਿਆਨ ਸਾਡਾ ਜ਼ਿਆਦਾ ਹੈ। ਸਾਨੂੰ ਸਾਨੂੰ ਕਲਾਇੰਟ ਆਣ ਕੇ ਪੁੱਛਦਾ ਹੈ ਕਿ ਕੀ ਤੁਹਾਡੀ ਐਸਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ, ਜੱਜ ਸਾਹਿਬ ਨਾਲ ਕੋਈ ਸਿਟੀ ਹੈ? ਮੈਂ ਕਵਿਤਾ ਲਿਖੀ ਸੀ ਕਿ ਮੈਨੂੰ ਅਜੇ ਤੱਕ ਇਹ ਪਰਿਭਾਸ਼ਾ ਸਮਝ ਨਹੀਂ ਲੱਗੀ। ਮੈਂ ਸਰਕਾਰੀ ਵਕੀਲੀ ਕੀਤੀ ਹੈ, ਮੈਂ ਨੌਕਰੀ ਕੀਤੀ ਹੈ ਇੰਨੇ ਸਾਲ, ਮੈਨੂੰ ਇੱਟੀ ਸਿਟੀ ਦਾ ਸਮਝ ਨਹੀਂ ਲੱਗੀ। ਕਲਾਇੰਟ ਜਿਹਨੇ ਅਪਰਾਧ ਕੀਤਾ ਹੈ, ਕਲਾਇੰਟ ਜਿਹਦੇ ਤੇ ਅਪਰਾਧ ਪਿਆ ਹੈ, ਜਿਵੇਂ ਡੀਐਸਪੀ ਸਾਹਿਬ ਨੇ ਕਿਹਾ ਕਿ ਪੁਲਿਸ ਨੂੰ ਆਪਣੀ ਮਰਜ਼ੀ ਨਾਲ ਕੰਮ ਕਰਨ ਦਿਓ, ਮੈਂ ਬਿਲਕੁਲ ਸਹਿਮਤ ਨਹੀਂ। ਪੁਲਿਸ ਨੂੰ ਕਿਤਾਬ ਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ, ਸੰਵਿਧਾਨ ਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ, ਜਿਹੜੀਆਂ ਪਾਵਰਾਂ ਉਹਨੂੰ ਦਿੱਤੀਆਂ ਗਈਆਂ ਨੇ ਉਹਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ। ਜੇ ਕਿਤੇ ਜੇ ਕਿਤੇ ਵਕੀਲ, ਅਦਾਲਤ, ਕੋਈ ਡਾਕਟਰ, ਕੋਈ ਵੀ ਡਿਪਾਰਟਮੈਂਟ ਆਪਣੇ ਦਿੱਤੇ ਹੋਏ ਰੂਲਾਂ ਤੋਂ ਬਾਹਰ ਜਾ ਕੇ ਕੰਮ ਕਰਦਾ ਹੈ, ਉਹਨੂੰ ਰੋਕਣ ਲਈ ਪੱਤਰਕਾਰ ਨੇ। ਪ੍ਰੈਸ ਉਹਦੇ ਵਾਸਤੇ ਹੈ, ਪ੍ਰੈਸ ਹਊਆ ਨਹੀਂ ਹੈ, ਪ੍ਰੈਸ ਕਮਾਈ ਕਰਨ ਵਾਸਤੇ ਨਹੀਂ ਹੈ। ਪ੍ਰੈਸ ਤੁਹਾਡੇ ਕੋਲੋਂ ਸਿਰਫ ਇਸ ਗੱਲ ਪੁੱਛਦੀ ਆ ਕਿ ਜੇ ਅੱਜ ਦੀ ਡੇਟ ਦੇ ਵਿੱਚ ਗੈਂਗਸਟਰ ਨੂੰ ਗੋਲੀ ਲੱਤ 'ਚ ਵੱਜਦੀ ਆ, ਕੋਈ ਹੋਰ ਇੰਜਰਡ ਨਹੀਂ ਹੁੰਦਾ, ਜਵਾਬ ਦਿਓ ਉਹਦਾ। ਜੇ ਨਸ਼ਾ ਫੜਿਆ ਹੈ, ਕਿੰਨੇ ਤਸਕਰ ਨੇ ਜਿਨ੍ਹਾਂ ਦੇ ਕੋਲੋਂ ਨਸ਼ਾ ਫੜਿਆ ਹੈ, ਕੁਇੰਟਲਾਂ ਦੇ ਵਿੱਚ ਆਇਆ ਹੈ, ਤੁਸੀਂ ਕਹਿੰਦੇ ਹੋ ਇੰਨੇ ਡਰੋਨ ਆ ਗਏ ਨੇ, ਇੰਨਾ ਨਸ਼ਾ ਆਇਆ ਹੈ, ਕਿੱਧਰ ਗਿਆ ਹੈ? ਇੱਕ ਇਹਨਾਂ ਦੇ ਕੋਲ ਬਹੁਤ ਤਗੜਾ ਐਕਸਕਿਊਜ਼ ਹੋਏਗਾ ਕਿ ਅਸੀਂ ਉਹ ਸਾੜਤਾ ਹੈ। ਮੈਂ ਬਤੌਰ ਵਕੀਲ, ਬਤੌਰ ਸਾਬਕਾ ਸਰਕਾਰੀ ਵਕੀਲ ਇਹ ਕਸਮ ਖਾ ਕੇ ਕਹਿਣ ਲਈ ਤਿਆਰ ਹਾਂ ਕਿ ਇੱਕ ਨਿੱਕੇ ਪੈਸੇ ਦਾ ਕਦੀ ਜਿਹੜਾ ਨਸ਼ਾ ਹੈ ਉਹ ਸਾੜਿਆ ਨਹੀਂ ਗਿਆ। ਕਾਗਜ਼ ਸਾੜੇ ਜਾਂਦੇ ਨੇ, ਫਾਰਮੈਲਟੀਆਂ ਵਿਖਾਈਆਂ ਜਾਂਦੀਆਂ ਨੇ। ਅੱਜ ਦੀ ਡੇਟ ਦੇ ਵਿੱਚ ਕਿਸੇ ਵੀ ਐਸਐਸਪੀ, ਡੀਐਸਪੀ, ਐਸਐਚਓ ਦੇ ਘਰ ਜਾ ਕੇ ਛਾਪਾ ਮਾਰ ਕੇ ਵੇਖ ਲਓ, ਕਿਲੋਆਂ ਦੇ ਹਿਸਾਬ ਨਾਲ ਸਮੈਕ ਮਿਲ ਜਾਏਗੀ ਤੁਹਾਨੂੰ। ਹਰੀਕੇ ਪਰਚਾ ਦਰਜ ਹੋਇਆ, ਮੈਂ ਸੌਰੀ ਮੈਂ ਡਿਟੇਲ ਵਿੱਚ ਨਹੀਂ ਜਾਣਾ ਚਾਹੁੰਦਾ। ਹਰੀਕੇ ਪਰਚਾ ਦਰਜ ਹੋਇਆ, ਕੀ ਹੈ ਜੀ, ਮੁੰਸ਼ੀ ਤੇ ਐਸਐਚਓ ਮਾਲ ਮੁਕੱਦਮਾ ਪੋਸਟ ਖਾ ਗਏ ਨੇ, ਪਰਚਾ ਦਰਜ ਕੀਤਾ ਇਹਨਾਂ ਨੇ, ਅਫਸਰਾਂ ਨੇ ਕੀਤਾ।
ਕਿੰਨਾ ਸਮਾਨ ਵਿਕਿਆ ਹੈ। ਅੱਛਾ, ਜੇ ਉਹੀ, ਮੈਂ ਸੌਰੀ, ਮੈਂ ਸ਼ਾਇਦ ਮੈਂ ਗਲਤ ਹੋਵਾਂ, ਜੇ ਕਿਤੇ ਉਹ ਅਰਬਾਂ ਰੁਪਈਆਂ ਦੀ ਸਮੈਕ ਨੂੰ ਮੈਡੀਕਲ ਟ੍ਰੀਟਮੈਂਟ ਵਾਸਤੇ ਕਿਸੇ ਗਵਰਨਮੈਂਟ ਆਪਣੇ ਲੈਵਲ ਤੇ ਕਿਸੇ ਕੈਮਿਸਟਾਂ ਨੂੰ ਦਿੰਦੀ, ਆਪਣੀਆਂ ਫੈਕਟਰੀਆਂ ਨੂੰ ਵੇਚਦੀ, ਤੇ ਤੁਹਾਡੀ ਹਾਲਾਤ ਸੁਧਰ ਸਕਦੀ ਸੀ। ਸਿਰਫ ਇੱਕ ਸ਼ੱਕ ਸੀ, ਸਿਰਫ ਇੱਕ ਸ਼ੱਕ ਸੀ ਕਿ ਇਹ ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਮਾਲ ਘਪਲਾ ਕਿਵੇਂ ਕੀਤਾ ਜਾਂਦਾ। ਅੱਜ ਮੈਂ ਡਾਕਟਰਾਂ ਦੀ ਗੱਲ ਕਰਨ ਲੱਗਾ। ਡਾਕਟਰਾਂ ਨੇ, ਮੈਂ ਹੈਰਾਨ ਹੋ ਗਿਆ, ਮੈਂ ਤਾਂ ਜਦੋਂ ਮੈਨੂੰ ਪੀੜਾ ਹੋਈ ਹੈ ਨਾ, ਮੈਂ ਜਿਹਦੇ ਨਾਲ ਗੱਲ ਕੀਤੀ ਆ, ਮੈਂ ਮਨਜਿੰਦਰ ਸਿੰਘ ਲਾਲਪੁਰਾ, ਉਹ ਮੇਰੇ।